ਕਿਵੇਂ ਰਹੀਆਂ ਰੱਖੜੀਆਂ?
ਪਾ ਦੇ ਫਿਰ ਉਹ ਉਹ ਲਾ ਦੇ।
ਹੈ ਚੜ੍ਹਦੀ ਕਲਾ, ਕਿਰਪਾ ਵਾਹਿਗੁਰੂ ਦੀ।
ਕਿਵੇਂ ਨੇ ਰੱਖੜੀਆਂ? ਐਨ ਖਾਧੇ ਪਕੌੜੇ ਪੂੜੇ?
ਹਾਂ, ਹੋਰ ਅੱਜ ਤੇ।
ਮਿਸਤਰੀ ਹਜੇ ਵੀ ਝੰਜੀਆਂ ਮਾਰੀ ਲੱਗਾ ਜਾਂਦਾ। ਮਿਸਤਰੀ ਦੇ ਆ ਸੰਦ ਨੇ, ਧੂੜ ਹੀ ਧੂੜ ਕਰਤੀ। ਮਿਸਤਰੀ ਲੱਗਾ ਪੈਪ ਫਿੱਟ ਕਰਨ ਰਸੋਈ ਦੇ ਪਾਣੀ ਵਾਲੇ। ਕੱਲ੍ਹ ਇਹ ਆਇਆ ਨਹੀਂ, ਅੱਜ ਆਇਆ।
ਕੱਲ ਟ੍ਰਿਪ ਮਾਰ ਗਿਆ,
ਕੱਲ੍ਹ ਕਹਿੰਦਾ ਆ ਗਿਆ ਮੈਂ ਘੰਟੇ 'ਚ, ਫਿਰ ਫੋਨ ਨਹੀਂ ਚੱਕਿਆ ਬਾਈ ਨੇ।
ਮੁੜ ਕੇ ਆਇਆ ਨਹੀਂ।
ਅੱਜ ਕਹਿੰਦਾ ਮੈਂ ਪੰਦਰਾਂ ਮਿੰਟ 'ਚ ਆਇਆ, ਤੇ ਆਇਆ ਅੱਜ ਫਿਰ ਵੀ ਦੋ ਤਿੰਨ ਘੰਟਿਆਂ ਬਾਅਦ ਹੀ।
ਝੂਠ ਬਹੁਤ ਬੋਲਦਾ।
ਤੇ ਮੈਨੂੰ ਵੈਸੇ ਮੁੰਡੇ ਕਹਿ ਰਹੇ ਸਨ ਜ਼ਿਆਦਾਤਰ ਹੀ, ਕਹਿੰਦੇ ਹਣ ਪੈਸੇ ਨਹੀਂ ਹਨ ਸਾਰੇ ਦੇਣੇ ਤੂੰ।
ਹਾਂ, ਸਰ ਤਾਂ ਮੈਂ ਲੈ ਗਿਆ ਨਹੀਂ
ਆਹੋ, ਮੈਂ ਕਿਹਾ ਮੈਂ ਦੋ ਹਜ਼ਾਰ ਦਿੱਤਾ, ਕਹਿੰਦਾ ਹਜ਼ਾਰ ਦੇਣਾ ਸੀ।
ਯਾਰ।
ਕਸਮ ਨਾਲ ਮੈਂ ਵੀ ਮੇਰੀ ਆਦਤ ਨਹੀਂ ਹੈਗੀ ਬੰਦੇ ਨੇ ਜਿੰਨਾ ਕੰਮ ਕੀਤਾ ਨਾ ਪੂਰੇ ਪੈਸੇ ਦਿਓ, ਲਾਰੇ ਲੱਪੇ ਨਹੀਂ ਆਪਾਂ ਲਾਉਂਦੇ।
ਯਾਦ ਕਹਿੰਦਾ ਸੀ ਉਹ ਸਾਥੋਂ ਦੇ ਮੈਨੂੰ ਸਾਥ ਉਹਦੇ ਕਰਾਉਂ ਸੀ
ਹਾਂ, ਪੁੱਛ ਲਈ ਉਹਦੇ, ਉਹਨੇ ਤੈਨੂੰ ਵੀ ਫੋਨ ਕੀਤਾ ਸੀ, ਫਿਰ ਚੱਕਿਆ ਨਹੀਂ ਤਾਂ
ਨਾ, ਫਿਰ ਮੇਰੀ ਹੋਈ ਆ ਗੱਲ ਬਾਤ ਚ
ਹੋਈ ਸੀ।
ਕਰਿਆ ਨਾ ਕਰਨਾ
ਤੇ ਭਾਈ ਅੱਜ ਕੰਮ ਮੇਰਾ ਕਰ ਜਾ ਸਾਰਾ, ਤੇ ਸਵੇਰੇ ਲੱਗਣਾ ਹੈ ਲਪਾਈ ਵਾਲਾ। ਹੈਂ,
ਉਹ ਤਾਂ ਪੱਧਰ ਕਰ ਬਤ ਉਹ।
ਠੀਕ ਹੈ ਹੈ ਮਿਸਤਰੀ, ਸਵੇਰੇ ਲਾ ਦੇਣਾ ਲਪਾਈ ਵਾਲਾ ਮੈਂ,
ਕਿਹੜੀ? ਠੀਕ ਹੈ ਜੀ, ਮੇ- ਮੇਰੇ ਅੰਦਰ ਫਾਈਨਲ ਆ
ਫਾਈਨਲ ਹੈ।
ਮੇਰੇ ਕੋਲ ਤਾਂ ਹੁਣ ਮੈਂ
ਜਿਹੜੇ ਉਹ ਆਨਾ ਤੂੰ ਲਿਆਉਣੇ ਨੇ ਪੈਪ ਪੂਪ ਜਿਹਾ ਲੈ ਆਉਂਦੇ ਆ।
ਉਹ ਉਹਦੇ ਬਾਅਦ ਦੀ ਉਹ ਤਾਂ ਬਾਅਦ ਜਦ ਮਰਜ਼ੀ ਲਾ ਲਾ।
ਟੂਟੀ ਤੇ ਚੱਲਦੀ ਕਰ ਜੇਗਾ ਨਾ ਅੱਜ।
ਟੂਟੀ ਜਿਹਦਾ ਸਲੈਬ ਪਾਏਗਾ ਇਹ ਤਾਂ ਹੁੰਦੀ ਨਹੀਂ,
ਹਾਂ ਹਾਂ,
ਤੈਨੂੰ ਪੱਟਣਾ ਪਊ ਸਿੰਕ।
ਚੱਲ ਪਾਣੀ ਤੇ ਆਉਂਦਾ ਕਰ ਜਾ, ਉਹਦੇ ਬੰਦ ਨਾ ਚਲਾਏਗਾ ਟੂਟੀ।
ਪਾਣੀ ਜਾਂਦਾ ਹੋ ਗਈ
ਹਾਂ ਹਾਂ,
ਯਾਰ, ਇਕੱਠਾ ਹੀ ਲਾ ਲਾਂਗੇ ਯਾਰ, ਛਾਨਣਾ ਵੀ ਲਾ ਲਾਂਗੇ, ਛਾਨਣਾ ਵੀ ਲਾ ਦਾਂਗੇ,
ਨਾ ਨਾ ਚੱਲਦਾ ਕਰ ਜਾ। ਹੈਂ, ਲਾ ਦੇ ਚਾਨਣਾ ਵੀ ਅੱਜ ਹੀ, ਭਾਂਡੇ ਭੁੰਡੇ ਧਰੇ ਜਾਣਗੇ।
ਛਾਨਣਾ ਵੀ ਲਾ ਦਾਂਗੇ।
ਅੱਜ ਹੀ ਲਾ ਦੀ ਨਾ, ਅੱਜ ਹੀ ਲਾ ਦੀ।
ਕਿਵੇਂ ਨਾ? ਹੁਣ ਤਾਂ ਡਰਿਲ ਨਹੀਂ ਹੈਗੀ,
ਡਰਿੱਲ ਮੈਂ ਲੌਛੇ ਲੈ ਆਉਣਾ ਵਾ।
ਐ ਤਾਂ ਮੇਰੇ ਕੋਲ ਹੈਗੀ ਆ।
ਹੈਂ, ਬਸ ਫਿਰ ਲਾ ਕੇ ਜਾ, ਐਵੇਂ ਨਹੀਂ ਜਾਣ ਦੇਣਾ ਅੱਜ ਤੈਨੂੰ, ਭੱਜਣਾ ਇੱਥੋਂ ਹੁਣ।
ਫੇਰ
ਆਹ ਚੁੱਕ ਲਿਆਉਂਦਾ ਡਰਿੱਲ, ਮੁੰਡਾ ਚੁੱਕ ਲੈਂਦਾ।
ਹੈਗੀ ਜਾਂਦਾ ਤੇ ਪੈਪ ਆਂਦਾ ਪਿਆ ਤੇ ਸਿਸਟਮ ਆ ਟੋਕਰਾ ਲਿਆਂਦਾ ਤੋ ਪੜਤਾ ਤੂੰ ਟੋਕਰਾ ਲਵਾ ਦੇਣਾ ਅੱਜ। ਟੂਟੀਆਂ ਚਾਲੂ ਕਰ ਦੇਣੀਆਂ ਨੇ ਅੱਜ, ਹਨਾ? ਆਂਦਾ ਉਹ ਤੁਸੀਂ ਉਹ ਕਰਾਉਣਾ ਜੀ, ਫਿਰ ਬਾਅਦ ਚ ਇੱਥੇ ਪਰਛੱਤੀ ਪਵਾਉਣੀ ਏ ਤੇ ਫਿਰ ਬੰਦ ਕਰਨੀਆਂ ਪੈਣੀਆਂ ਟੂਟੀਆਂ, ਤੇ ਬੰਦ ਹੋ ਹੀ ਜਾਣੀਆਂ ਨੇ। ਆਹ ਡਸਟ ਪੈਨ, ਪੱਖਾ ਪੁੱਖਾ ਲਿਆਂਦਾ ਕੱਲ੍ਹ ਸਾਰਾ, ਇਹ ਵੀ ਲਾਉਣ ਵਾਲਾ ਪਿਆ ਸਮਾਨ।
ਲਓ ਜੀ, ਪੱਕਾ ਕੰਮ ਹੋ ਰਿਹਾ ਹੈ। ਉੱਤੋਂ ਭਾਵੇਂ ਟਰੱਕ ਲੰਘ ਜੇ ਹਨਾ,
ਉਹ ਵੀ ਪੈਪ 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 ਵੀ ਲੈ ਆਇਆ
ਪੈਪ ਹੁਣ ਉਧਰੋਂ ਐਂ ਹੀ ਪਾ ਲਾਂਗੇ।
ਲੈਟ ਵਾਲਾ।
ਆਹੋ, ਲਓ ਜੀ,
ਮਹਿੰਗੇ ਨੇ ਵੀਰੇ ਉਹ ਬਹੁਤ ਮਾੜਾ।
ਅਠਾਰਾਂ ਇੰਚ ਵਾਲੀ ਮੋਟਰ।
ਕੇਬੀਸੀ ਦੇਣੀ ਆ।
ਬਿਜਲੀ ਦਾ ਸਮਾਨ,
ਉਹ ਕੇਬੀਸੀ ਦੇਣੀ ਆ ਮਹਿੰਗੀ।
ਇਹ ਤੂੰ ਹੀ ਦੇ ਦੇ।
ਤਾਰਾਂ ਤੂਰਾਂ ਲੈਣ ਆ ਰਹੇ ਹਾਂ, ਸੁੱਚ ਸੁੱਚ ਲੈਣ ਆਏ ਹਾਂ ਸਮਾਣੇ।
ਵਾਇਰ ਖੋਲ ਦੇ। ਯਾ ਇੱਧਰ ਗਾਹਕ ਹੋ ਰਿਹਾ ਜੀ।
ਕਿਉਂ ਫਰਕ ਇੱਥੇ ਇੱਕ ਤਾਰ ਦਾ ਜਿਹੜਾ ਰੋਲ, ਮਤਲਬ ਉਹਨੂੰ ਰੋਲ ਦਿੰਦਾ ਸੀ, ਇਹਨੇ ਤਾਰਾਂ ਦਿੱਤੀਆਂ ਨੇ।
ਇਹ ਤਾਂ ਮੈਂ ਖੁੱਲੀ ਲੈਣੀ ਹੈ ਜੀ, ਇਹ ਖੁੱਲੀਆਂ ਪਈਆਂ ਦੀਆਂ ਤੇ
ਅੱਛਾ ਅੱਛਾ, ਇੱਥੋਂ ਪਤਾ ਕੀਤੀ ਰੋਲ ਦਾ ਕਿੰਨੇ ਦਾ ਦਿੰਦਾ ਉਹ ਰੋਲ ਜਿਹੜਾ ਆਪਾਂ ਉੱਥੇ ਪੁੱਛਿਆ?
ਉਹ ਇਹਦੇ ਲਈ ਤਾਰ ਨਹੀਂ ਗਈ, ਉਹਦਾ ਦੇ ਦੂਜੀ ਆ ਫਿਰ ਕੇ ਆਈ।
ਇਹ ਵਧੀਆ, ਇਹ ਕੀ ਰੇਟ ਹੈ?
ਇਹ ਵਧੀਆ ਤਾਰ। ਇਹ ਬਾਊ ਨੂੰ ਦੱਸਿਆ, ਮੈਨੂੰ ਪਤਾ ਨਹੀਂ ਕਿੰਨੇ ਦਾ ਕੋਈ ਦੱਸਿਆ।
ਬਾਕੀ ਚੱਲ
ਇੱਕ ਦੀ ਹੋ ਗਈ, ਇੱਕ ਡੇਢ।
ਬਾਊ, ਆ ਕਿੰਨੇ ਦਾ ਕਬੈਲ ਆਈ?
ਕਿੰਨੇ ਟਾਈਮ? ਸਤਾਰਾਂ ਸੌ।
ਸਤਾਰਾਂ ਦਾ। ਤਾਰ ਵਧੀਆ ਜੀ।
ਉਹ ਉਹ ਚੌਵੀ ਸੌ ਲਾਉਂਦਾ ਸੀ, ਅਠਾਈ ਸੌ ਕਿ ਚੌਵੀ ਸੌ?
ਬਸ ਫਿਰ ਅਠਾਈ ਸੌ ਗਏ ਤਾਂ।
ਉਹ ਗਰੰਟੀ ਕਾਰਡ ਪਤਾ ਇਹਦਾ?
ਚਲੋ। ਲਓ ਜੀ, ਫਿਟਿੰਗ 'ਚ ਪੈ ਰਹੀਆਂ ਨੇ ਤਾਰਾਂ, ਸਮਾਨ ਲੈਂਦਾ, ਮਹਿੰਗਾਈ ਬਹੁਤ ਹੈ। ਉਹ ਸਮਾਨ ਹੀ ਗੇੜੇ ਕਢਾ ਕੇ ਆ। ਉੱਥੇ ਵੀ ਬਲਬ ਲੱਗੇਗਾ ਹਨਾ,
ਹਾਂ, ਲਾ ਦਾਂਗੇ ਬੇੜੇ ਜੀ।
ਤਾਂ ਹੀ ਦੋ ਲਿਆਂਦੇ ਨੇ, ਇੱਕ ਅੰਦਰ ਲੱਗ ਜੂ ਹਨਾ, ਇੱਕ ਬਾਹਰ। ਚਲੋ ਇਹ ਪੰਜ ਚਾਰ ਦਿਨ ਦਾ ਕੰਮ ਹੈਗਾ ਹੋਰ ਸਾਡਾ। ਕੱਲ੍ਹ ਨੂੰ ਲਪਾਈ ਵਾਲਾ ਆ ਜਾਏਗਾ, ਥੋੜ੍ਹੀ ਲਪਾਈ ਰਹਿ ਗਈ, ਫਾਂਸਾਂ ਰਹਿ ਗਈਆਂ ਨੇ ਕਰਨ ਵਾਲੀਆਂ, ਟੂਟੀਆਂ ਦਾ ਕੰਮ ਅਜੇ ਪਿਆ ਹੈ, ਇਕੱਲਾ ਪੈਪ ਹੀ ਦੱਬ ਕੇ ਗਿਆ ਬਸ, ਟੂਟੀਆਂ ਲਾਈਆਂ ਨੇ। ਸਿੰਕ ਦੇ ਥੱਲੇ ਵੀ ਸਲੇਬ ਰਹਿੰਦੀ ਪਾਉਣ ਵਾਲੀ, ਥੱਲੇ ਫਰਸ਼। ਲਓ ਜੀ, ਤਾਰ ਮਿਸਤਰੀ ਨੇ ਖਿੱਚਤੀ ਆ ਉੱਧਰੋਂ। ਪੈ ਗਈ। ਪਹਿਲਾਂ ਇੱਕ ਲਾਲ ਤੇ ਉਹ ਪਾਉਂਦੇ ਹੁੰਦੇ ਸਨ ਹਨਾ, ਹੁਣ ਕਾਲੀ ਲੀਲੀ।
ਜਿਹੜੀ ਮਰਜ਼ੀ ਪਾ ਲਓ, ਇਹਦਾ ਮਿਸਤਰੀ ਆ।
ਅੱਛਾ, ਦੋ ਤਾਰਾਂ ਹੀ ਪੈਂਦੀਆਂ ਨੇ ਹੈਂ।
ਹਾਂ, ਜਾਂ ਹੋਰ ਜਾਣਗੇ ਉਧਰ ਹੀ। ਇਹਦਾ ਕਬਾਇਲ ਮੈਨੂੰ ਖੋਲ੍ਹਣੇ ਪੈਂਦੇ, ਦੋ ਸਿਰੇ ਕੱਢਣੇ ਪੈਂਦੇ, ਉਹ ਤਾਰ ਰੁਲਝੀ ਹੋਵੇ।
ਅੱਛਾ ਅੱਛਾ ਅੱਛਾ।
ਪਹਿਲਾਂ ਬਾਥਰੂਮ ਚ ਇਨਵਰਟਰ ਦੀ ਤਾਰ ਪਈ ਨਹੀਂ ਹੋਈ ਨਾ, ਹੁਣ ਪਾਉਣਾ।
ਨਾ, ਪਹਿਲਾਂ ਹੈ ਨਹੀਂ ਉੱਧਰ।
ਪਹਿਲਾਂ ਹੈ ਨਹੀਂ।
ਦੇਖਿਆ ਤਰੀਕਾ? ਮੈਂ ਵੇਖਣਾ ਤਰੀਕਾ। ਹੁਣ ਉੱਥੋਂ ਦੀ ਤਾਰ ਪਾ ਕੇ ਕੱਢੇਗਾ, ਉਹਦੇ ਚੋਂ ਦੀ ਇੱਧਰ ਨੂੰ ਕੱਢੇਗਾ। ਐਂ ਹੁੰਦੇ ਕੰਮ।
ਇਹ ਪਲੱਗ ਆ, ਇਹ ਗਰਾਊਂਡ ਤੇ
ਹੂੰ ਹੂੰ
ਦੋ ਪਲੱਗ, ਇੱਕ ਦੋ ਦੋ ਪਲੱਗ ਉਹ ਕਰ ਦੂੰਗਾ।
ਹੂੰ ਠੀਕ ਹੈ। ਇੱਥੇ ਤਾਂ ਲਾਣੀ ਆਪਾਂ ਫਰਿੱਜ, ਠੀਕ ਹੈ, ਅਤੇ ਇੱਥੇ ਲੱਗਣਾ ਉਹ ਹੀਟਰ।
ਹੂੰ ਚਾਹੇ ਹੀਟਰ ਲੱਗ ਜੇ, ਚਾਹੇ ਇੱਧਰ ਲੱਗ ਜੇ, ਇੱਧਰ ਲੱਗ ਜੀ।
ਹਾਂ, ਦੋਵਾਂ ਬਸ ਠੀਕ ਹੈ, ਬਸ ਠੀਕ ਹੈ, ਬਸ ਠੀਕ ਹੈ।
ਪਾਵਰ ਪਲੱਗ ਦੋਵੇਂ ਚ, ਪਾਵਰ ਜਿਹੜੇ ਪਾਵਰ ਪਾਵਰ ਨੇ ਉਹ ਕਰ ਦੂੰਗਾ ਉਹ 'ਤੇ ਦੋ ਲੋਟ, ਜਿਹੜੇ ਦੂਏ ਹੋਣਗੇ ਉਹ ਦੂਏ ਲੋਟ ਕਰ ਦੂੰਗਾ।
ਹੂੰ ਹੂੰ ਠੀਕ ਹੈ।
ਅਤੇ ਬਾਥਰੂਮ 'ਚ ਗੀਜ਼ਰ,
ਹਾਂ, ਗੀਜ਼ਰ ਕਰਨਾ ਆਪਾਂ ਇਕੱਲਾ ਗੀਜ਼ਰ।
ਇਕੱਲਾ ਗੀਜ਼ਰ।
ਵੀ ਸਾਡਾ ਹਜੇ ਹੀਟਿੰਗ ਵਾਲਾ ਲੱਗ ਰਿਹਾ ਬੰਦਾ। ਦਾ ਤਾਰਾਂ ਸਾਰੀਆਂ ਪਾ ਜਾਣਾ ਅੱਜ ਮੈਂ, ਅਤੇ ਸੁੱਚ ਸਵੇਰੇ ਪਾ ਦਿਆਂਗੇ। ਟਾਈਮ ਸਾਢੇ ਅੱਠ ਹੋ ਰਹੇ ਨੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਲਾਂਭੇ ਨਾ ਦਿਓ।
ਉਹਦਾ ਪੈ ਜਾਓ ਹੁਣ, ਪੈ ਜਾਓ, ਕੋਈ ਚੱਕਰ ਪੈ ਜਾਓ।
ਹੈ ਪਾ ਦੇ ਉਹ ਉਹ ਨਾ
ਕਿਵੇਂ ਰਹੀਆਂ ਰੱਖੜੀਆਂ?
ਹੈ
ਦੇ
ਕਿਵੇਂ ਨੇ ਰੱਖੜੀਆਂ?
ਚੜ੍ਹਦੀ ਕਲਾ, ਕਿਰਪਾ ਵਾਹਿਗੁਰੂ ਦੀ।
ਐਨ ਖਾਧੇ ਪਕੌੜੇ ਪੂੜੇ?
ਹਾਂ, ਹੋਰ ਅੱਜ ਇੱਥੇ ਖਾਵਾਂਗੇ
ਠੀਕ ਹੈ।
ਹੋਰ
ਪਕੌੜੇ ਨੇ ਤਾਂ ਤਰਸਾਰ ਗਿਆ।
ਐ ਮਿਸਤਰੀ ਨਾ ਤੇ ਉਹ ਟੂਟੀਆਂ ਲਾ ਕੇ ਗਿਆ ਏ।
ਹਾਂਜੀ।
ਉਹ ਫਿਰ ਤਾਂ ਹੀ ਆਂਦਾ ਸੀ ਬਾਹਰ ਕੱਢਣੀਆਂ ਪੈ ਜਾਣੀਆਂ ਸਿੰਕ।
ਹਾਂ,
ਹਾਂ, ਆਂਦਾ ਸਿੰਕਾਂ ਬਾਹਰ ਨਿਕਲਣਗੀਆਂ।
ਆਂਦਾ ਜਦੋਂ ਲਾਏਗਾ ਸਲੇਬ ਸਿੰਕ ਬਾਹਰ ਨਿਕਲੇਗੀ, ਤਾਂ ਨਹੀਂ ਲਾ ਕੇ ਗਿਆ।
ਤੇ ਮਿਸ
ਆ ਚੱਕੋ ਪੌੜੀ ਪੂੜੀ ਕੱਢੋ ਇਹਦੀ।
ਬਸ ਕੱਢਦੇ ਆ।
ਚਲ ਕੱਢੋ ਬਾਹਰ।
ਹੋਰ
ਲਓ ਜੀ, ਮਿਸਤਰੀ ਸਾਡਾ ਆ ਗਿਆ ਤੇ ਕਰ ਬਾਈ
ਮਿਸਤਰੀ ਪਹਿਲਾਂ ਅੰਦਰ ਦਾ ਕਰਦੇ ਸਾਰਾ
ਕਿਹਦੇ
ਸੁੱਤਾ
ਅੱਜ ਅੰਦਰ ਦਾ। ਹਾਂ, ਮੈਂ ਤਾਂ ਹੀ ਰੋਟੀਆਂ
ਅੰਦਰ ਕੱਢ ਲੈ,
ਤੇ
ਪਕਾ ਲਈਆਂ ਨੇ, ਸਾਰਾ ਕੰਮ ਕਰ ਲਿਆ। ਚਾਹ ਮੈਂ ਮਿਸਤਰੀ ਬਣਾ ਲਈ ਕਰ ਲਈ ਪਹਿਲਾਂ।
ਇੱਧਰ ਕਰ, ਗਲਤ ਪਸੰਦ
ਹਾਂ ਤੇ ਹਾਂ, ਰਾਤੀ ਵੀ ਤੇਰੀ ਆ ਆਏ ਕਰਦੇ ਸੀ।
ਚੱਲ ਸਿੱਧੀ ਇੱਥੇ ਹੀ ਤਰ ਦੇ ਭਾਵੇਂ।
ਪਰ ਉਹ ਚੁੱਕਣ ਹੋਰ ਮੇਰੇ ਸੱਜੇ ਪਿੱਛੇ।
ਚਲੋ ਅੱਜ ਤਾਂ ਮੌਸਮ ਠੀਕ ਏ। ਮਿਸਤਰੀ ਆ ਵੀ ਛੱਡ ਗਿਆ ਵਿਚਾਲੇ ਆ ਕੰਮ, ਆਂਦਾ ਆਵਾਂਗਾ ਮੈਂ ਰਾਤ ਤੇ, ਚੱਲ ਕਰ ਗਿਆ ਸੀ ਸਾਰਾ ਕੁਝ।
ਕਦੋਂ ਆਇਆ ਜੀ ਉਹ?
ਫਿਰ ਆਇਆ ਲੇਟ ਚਾਰ ਵਜੇ, ਚਾਰ ਵਜੇ ਆਇਆ।
ਕੱਲ? ਅੱਛਾ ਜੀ,
ਫਿਰ ਸਮਾਨ ਸਮਾਨ ਲਿਆਂਦਾ, ਸਾਢੇ ਛੇ ਵਜੇ ਆਏ, ਪੌਣੇ ਸੱਤ।
ਠੀਕ ਹੈ। ਹੁਣ ਕੀ ਕਹਿੰਦਾ ਹੋਊਗਾ ਉਹ?
ਮੈਨੂੰ ਆਂਦਾ ਸੀ ਮੈਂ ਤਾਂ ਸਵੇਰੇ ਰੋਟੀ ਵੀ ਇੱਥੇ ਖਾਊਂ, ਟਾਈਮ ਨਾਲ ਆਊਂ, ਆਇਆ ਨਹੀਂ ਹਜੇ।
ਸਵੇਰੇ ਆ ਹਜੇ ਤੱਕ ਨਹੀਂ ਆਇਆ ਫਿਰ।
ਫੋਨ ਕਿੱਥੇ?
ਹਾਂ, ਫੋਨ ਕਰ ਮਿਸਤਰੀ ਉਹਦੇ ਮਸਾਂ ਹੁੰਦਾ ਹੀ। ਕੱਲ ਰਾਤ ਸੋਤੇ ਰਾਤੀ ਆ ਗਿਆ ਸੀ।
ਉਹ ਸਾਰਿਆਂ ਦੇ ਕੰਮ ਨੇ, ਅਗਲਾ ਹੁਣ ਸਾਡੇ ਵਾਸਤੇ ਵਿਹਲਾ ਥੋੜ੍ਹਾ ਬੈਠਾ ਹੈ।
ਹਾਂ, ਮੈਂ ਵੀ ਕਹਾਂ ਅੱਗੇ ਬਹੁਤ ਖਿੱਚ ਕੇ ਨੇ ਮਿਲਿਆ ਸੀ।
ਹੋਰ ਹੋਰ ਆ ਟੂਟੀਆਂ ਵਾਲਾ ਪੈਪ ਇਕੱਲਾ ਪਾ ਗਿਆ, ਬਾਕੀਆਂ ਦਾ ਕਰਾ ਲਓ ਫਿਰ ਲਾ ਦਿਆਂਗਾ।
ਹੋਰ
ਮੈਂ ਚੱਲ ਠੀਕ, ਇੱਕ ਟੈਂਕੀ ਵੀ ਆਪਾਂ ਉੱਤੇ ਧਰਨੀ ਹੈ ਨਾ, ਦੋ ਤਿੰਨ ਦਿਨਾਂ 'ਚ ਨਿਬੜ ਜਾਏਗਾ। ਹੈਂ, ਬਸ ਠੀਕ ਹੈ, ਦੱਬ ਕੇ ਕਹਿ।
ਹਾਂ ਹਾਂ, ਨਿਬੜ ਜੂ, ਬੁਲਾ ਦਾਂਗੇ ਫਤਿਹ।
ਬਸ ਫਿਰ ਠੀਕ ਹੈ। ਉਹਦਾ ਮਿਸਤਰੀ ਲਾਣੇ ਸੌਖੇ ਨੇ, ਪਰ ਜਦੋਂ ਜਾਂਦੇ
ਮੁੜ ਕੁੜ ਕੇ ਫੇਰ, ਮੁੜ ਕੁੜ ਕੇ ਫੇਰ ਉੱਥੇ।
ਜਦੋਂ ਜਾਂਦੇ ਨੇ ਹੱਥ ਖੜੇ ਕਰਾ ਕੇ ਜਾਂਦੇ ਨੇ ਕਿ ਨਹੀਂ?
ਇਹ
ਸਾਲ ਦੀ ਤੇ ਕਰ ਜਾਂਦੇ ਅਗਲੇ ਨਿਸ਼ਾ ਵੀ ਸਾਲ ਨਾ ਵਾੜੀ ਹਨਾ।
ਸਹੀ ਗੱਲ।
ਚਲੋ ਵਧੀਆ। ਲਓ ਜੀ, ਬਿਜਲੀ ਵਾਲਾ ਮਿਸਤਰੀ ਵੀ ਲੱਗ ਰਿਹਾ, ਫਿਟਿੰਗ ਵਾਲਾ ਤੇ ਲਪਾਈ ਦਾ ਵੀ ਕੰਮ ਚੱਲ ਰਿਹਾ। ਮਹੀਨੇ ਵਾਂਗੂ ਹੋ ਚੱਲਾ ਲੱਗਿਆ ਨੂੰ ਹਨਾ।
ਹੋਰ
ਲੈ ਰਸੋਈ ਨਹੀਂ ਬਣਦੀ ਸਾਡੇ ਤੋਂ। ਮਿਸਤਰੀ ਨੇ ਪੱਖੀ ਕਰਤੀ ਫਿੱਟ ਤੇ ਇੱਧਰ ਜਸਟ ਫੈਨ ਵੀ ਲਾ ਦਿੱਤਾ ਹੈ। ਬਸ ਕੁਝ ਕੰਮ ਨਿਬੜਦਾ ਪਿਆ ਅੱਜ, ਜੇ ਰੁਕ ਹੀ ਗਿਆ ਸੀ ਕੰਮ ਸਾਡਾ। ਹੋਰ ਇੱਧਰ ਵੀ ਬੋਰਡ ਬੋਰਡ ਲਾ ਦਿੱਤੇ ਨੇ।
ਹਾਈ ਕੋਰਟ ਵਾਲੇ।
ਇੱਧਰ ਬਾਥਰੂਮ ਵੱਲ ਵੀ ਲੱਗ ਗਏ ਨੇ। ਇਹ ਬਰੀਕੀ ਜਿਹਾ ਕੰਮ ਐ ਫਿਰ ਹਨਾ, ਟਾਈਮ ਲਵਾਉਂਦਾ ਹੈ।
ਹੋਰ ਦੋ ਦੁਨੀਆ ਬਹੁਤ ਕਰਦਾ। ਮੈਂ ਵੀ ਸਰਪੰਚ ਰੋਟੀ ਲੰਗਰ ਲੱਭਿਆ
ਆਹ ਵੀ ਪੂਰ ਹੋ ਗਈ ਤੇ ਸਲੈਬ ਵੀ ਹੋ ਗਈ ਪਲਸਤਰ,
ਇਹਨੇ ਕੰਮ ਗਿਆ ਹੈ ਨਾ।
ਆਹ ਸਾਈਡ ਹੋ ਗਈ, ਆ ਰਹੀ ਇਹ ਵੀ ਅੱਜ ਹੋ ਜਾਏਗੀ। ਬਾਹਰ ਚੈਸਟ ਫੈਨ ਤੇ ਜਾਲੀ ਲਾ ਰਹੇ ਆ, ਕਰਦੇ ਫਿੱਟ।
ਮੱਛਰ ਐਵੇਂ ਲਵਾ ਲਾਂਗੇ ਹਨਾ। ਇਹ ਚੋਂ ਨੀ ਮੱਛਰ ਜਾਂਦਾ ਅੰਦਰ, ਐਵੇਂ ਦੇ ਲਵਾ ਲਾਂਗੇ ਹਨਾ। ਬਸ ਜਾਲੀ ਜਿਹੀ ਬਣਾ। ਜੇ ਸੀਮਿੰਟ ਬਚ ਰੇਤਾ ਬਚਿਆ ਇਹਦੇ ਬਾਹਰ ਪਹਿਲੇ ਲਪਾਈ ਕਰਾ ਦਾਂਗੇ ਬਾਥਰੂਮ ਦੇ।
ਮਿਸਤਰੀ ਹਜੇ ਵੀ ਝਿੰਜੀਆਂ ਮਾਰੀ ਲੱਗ ਜਾਂਦਾ, ਉੱਥੇ ਪਾਣਾ ਪੈਪ।
ਤੇ ਲੋਕ ਕਾਫੀ ਪਾਉਣਗੇ ਜ਼ਰੂਰ। ਤੇ ਇੱਧਰ।
ਧੂੜ ਦੇ ਆ ਮਿਸਤਰੀ।
ਟਾਈਮ ਆਉਂਦਾ ਫਿਰ।
ਹੈਂ
ਤਾਂ ਤੇ ਆਉਂਦਾ ਫਿਰ।
ਨਹੀਂ।
ਹੈਲਮਟ ਲੱਗਦਾ, ਹੈਲਮਟ। ਮੈਨੂੰ ਤਾਂ ਬਹੁਤ ਚੜਦਾ ਜੀ।
ਟੋਕਰਾ ਵੀ ਬੰਦੇ ਨੇ ਕਰਤਾ ਫਿੱਟ।
ਮੇਰੇ
ਮਿਸਤਰੀ ਦੇ ਆ ਸੰਦ ਨੇ ਧੂੜ ਹੀ ਧੂੜ ਕਰਤੀ ਅੰਦਰ। ਹੈ
ਆ ਰਹੇ ਨਹੀਂ ਦਾ ਲੱਗੀ।
ਹੈਂ ਨਿੱਕਾ ਜਿਹਾ ਜੁਗਾੜ ਹੀ ਮਿਸਤਰੀ ਦਾ। ਝਿਰੀ ਪੱਟਣ ਲੱਗੇ ਕਿਵੇਂ ਧੂੜ ਧੂੜ ਕਰਤਾ ਕਮਰਾ, ਸਾਹ ਲੈਣਾ ਔਖਾ ਹੋ ਗਿਆ। ਤੇ ਇੱਧਰੋਂ ਮਿਸਤਰੀ, ਇੱਧਰ ਵਾਲੇ ਮਿਸਤਰੀ ਨੇ ਅੱਡ ਟੁੱਕ ਟੁੱਕ ਲਾਈ ਏ,
ਹੋਰ ਬਾਬੇ ਕੀ ਕਰੀਏ?
ਉਧਰ ਵਾਲੇ ਨੇ ਅੱਡ ਟੁੱਕ ਟੁੱਕ ਲਾਈ। ਚਲ ਬਣ ਗਈ ਗੱਲ। ਮਾੜੀ ਜਿਹੀ ਚੀਜ਼ ਵੀ ਕੋਈ ਦਿੱਕਤ ਦੇ ਦਿੰਦੀ ਹੈ। ਆਹ ਮਾੜੀ ਜਿਹੀ ਮੁੱਠੀ ਅੜ ਗਈ। ਚਲ।